ਅਮਨਦੀਪ, ਅੱਜ ਦਾ ਜ਼ਮਾਨਾ ਨਾ ਜਿਹੜਾ, ਇਹ ਦਿਨ ਬਾ ਦਿਨ ਤੇਜ਼ ਹੋ ਰਿਹਾ, ਤੇਜ਼ ਹੋ ਰਿਹਾ, ਤੇ ਜਿਹਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਜ਼ਿੰਦਗੀ ਦੇ ਵਿੱਚ ਠਹਿਰਾਵ ਜਾਂ ਧੀਰਜ, ਸਹਿਣਸ਼ੀਲਤਾ ਦਾ ਹੋਣਾ ਬੜਾ ਜ਼ਰੂਰੀ ਆ, ਕਿਉਂਕਿ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਤੇਜ਼ੀ ਨੇ ਬੰਦਿਆਂ ਦੇ ਸੋਚ ਨੂੰ ਵੀ ਤੇਜ਼ ਕਰਤਾ, ਉਹਨਾਂ ਦੀ ਪਰਖ ਨੂੰ ਵੀ ਤੇਜ਼ ਕਰਤਾ, ਜਿਹਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ ਵੀ ਆਪਾਂ ਬੰਦਿਆਂ ਨੂੰ ਸਮਝਣ 'ਚ, ਬੰਦਿਆਂ ਨੂੰ ਜੱਜ ਕਰਨ ਦੇ ਵਿੱਚ ਵੀ ਬਹੁਤ ਕਈ ਵਾਰੀ ਕਾਹਲੀ ਕਰ ਜਾਂਦੇ ਹਾਂ।
ਹਾਂਜੀ। ਬਿਲਕੁਲ ਬਾਈ, ਸਹੀ ਗੱਲ ਹੈ। ਬਿਲਕੁਲ ਜੀ, ਬਿਲਕੁਲ। ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਾਈ। ਅਸਲ ਵਿੱਚ ਨਾ ਖੇਡ ਸਾਰੀ ਜ਼ਮਾਨੇ ਦੇ ਨਾਲ ਹੀ ਚੱਲਦੀ ਆ। ਜਦੋਂ ਸਾਡੀ ਜ਼ਿੰਦਗੀ 'ਚ, ਸਾਡੇ ਕੰਮਾਂ ਕਾਰਾਂ 'ਚ ਠਹਿਰਾਓ ਸੀ, ਸਾਡੇ ਕੋਲੇ ਆਪਣਿਆਂ ਕੋਲੇ ਬਹਿਣ ਦਾ ਟਾਈਮ ਸੀ, ਸਾਡੇ ਕੋਲੇ ਵਿਆਹਾਂ 'ਚ ਚਾਰ ਚਾਰ ਦਿਨ ਰਹਿਣ ਦਾ ਟਾਈਮ ਸੀ, ਖੁਸ਼ੀ ਗਮੀ 'ਚ ਅਗਲੇ ਦਾ ਵੰਡਾਉਣ ਦਾ ਟਾਈਮ ਸੀ, ਹੈ ਨਾ।
ਹੂੰ
ਉਦੋਂ ਸਾਰਾ ਕੁਝ ਸਲੋਅ ਚੱਲ ਰਿਹਾ ਸੀ ਅਤੇ ਸੌਖੇ ਸਾਂ।
ਹੂੰ
ਜਿਵੇਂ ਜਿਵੇਂ ਤੁਸੀਂ ਕਹਿ ਲਓ ਵੀ ਪੱਛਮ ਦੀ ਨਕਲ ਜਾਂ ਕਿਸੇ ਵੀ ਕਿਵੇਂ ਵੀ ਹੋਇਆ, ਜਿਵੇਂ ਜਿਵੇਂ ਸਿਸਟਮ ਮਾਡਰਨ ਹੋਈ ਗਿਆ ਅਤੇ ਉਵੇਂ ਕਾਹਲ ਵੱਧਦੀ ਗਈ।
ਹੂੰ
ਫਿਰ ਬੱਚਿਆਂ 'ਤੇ ਗੱਲ ਇਸ ਤਰ੍ਹਾਂ ਆ ਗਈ ਵੀ ਜਦੋਂ ਅੱਗੇ ਜਵਾਕ ਆਪਾਂ 8 ਸਾਲ ਦੀ ਉਮਰ 'ਚ ਕੋਈ ਸਕੂਲ 'ਚ ਪਾਉਂਦਾ, ਖੇਡਦੇ ਕੁੱਦਦੇ ਮੈਂਟਲੀ ਡਿਵੈਲਪ ਹੋ ਜਾਂਦੇ ਉਹ, ਹੈ ਨਾ, ਸਿੱਖਣ ਲਾਇਕ ਹੋ ਜਾਂਦੇ।
ਹੂੰ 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 ਹੂੰ
ਹੁਣ ਜਵਾਕ ਅਜੇ ਸਿੱਖਣ ਵਾਲਾ ਹੋਇਆ ਹੀ ਨਹੀਂ ਹੁੰਦਾ, ਜਦੋਂ ਅਸੀਂ ਉਹਨੂੰ ਵਾੜ ਦਿੰਦੇ ਹਾਂ ਅਤੇ ਫਿਰ ਉਹਨੂੰ ਆਂਦੇ ਕੀ ਆ, ਤੂੰ ਫਲਾਣੇ ਤੋਂ ਵੱਧ ਲੈਣੇ ਆ, ਫਲਾਣੇ ਤੋਂ।
ਹੂੰ।
ਨਿੱਕੇ ਹੁੰਦੇ ਨੂੰ ਅਸੀਂ ਕੰਪੀਟੀਸ਼ਨ 'ਚ ਪਾ ਲੈਂਦੇ ਨਾ।
ਤੇਜ਼ੀ 'ਚ ਪਾ ਦਿੰਦੇ ਆ।
ਹਾਂ, ਫਿਰ ਉਹ ਟੀਚਾ ਹੀ ਬਣ ਜਾਂਦਾ ਵੱਡਾ ਹੋ ਕੇ ਉਹਦਾ, ਬਸ ਮੈਂ ਫਲਾਣੇ ਨੂੰ ਪਛਾੜਨਾ।
ਹੂੰ ਹੂੰ।
ਇਹ ਨਹੀਂ ਕਲੀਅਰ ਹੁੰਦਾ ਵੀ ਮੈਂ ਅੱਗੇ ਨਿਕਲਣਾ, ਐਂਡ ਜਾ ਕੇ ਇਹ ਨਿਕਲਦਾ ਵੀ ਮੈਂ ਫਲਾਣੇ ਨੂੰ ਪਛਾੜਨਾ।
ਪਛਾੜਦੇ ਆ। ਤੇਰੇ ਬਈ ਉਹਦੇ ਤੋਂ ਵਿਆਹ ਵਾਲੀ ਗੱਲ ਤੋਂ ਮੇਰੇ ਯਾਦ ਆਈ,
ਹੂੰ।
ਚਾਰ ਚਾਰ ਦਿਨ ਵਿਆਹ 'ਤੇ ਬੈਠ ਕੇ ਲੋਕ ਆਪਦਾ ਦੁੱਖ ਸੁੱਖ ਕਰਦੇ ਸੀ, ਆਪਦੇ ਪਿਛੋਕੜ ਬਾਰੇ ਗੱਲਾਂ ਕਰਦੇ ਸੀ, ਆਪਦੇ ਪਰਿਵਾਰ ਬਾਰੇ ਗੱਲਾਂ ਕਰਦੇ ਸੀ ਵੱਡਿਆਂ।
ਬਾਈ, ਇੱਕ ਪਰਿਵਾਰ ਦੇ ਚਾਰ ਚਾਰ ਬੇਟੇ ਹੋਣੇ, ਜੇ ਕੋਈ ਭੈਣ ਰੰਡੀ ਵੀ ਹੋ ਜਾਣੀ ਤਾਂ ਇੱਕ ਬੇਟੇ ਨੇ ਤੇ ਇੱਕ ਨੂੰਹ ਨੇ ਉੱਥੇ ਉਹਦਾ ਟਾਈਮ ਟਪਾ ਦੇਣਾ।
ਹਾਂ। ਹੂੰ
ਜਵਾਕ ਮਤਲਬ ਭਾਂਜਾ ਭਾਂਜੀ ਉਡਾਰ ਹੋਣ ਤੱਕ ਵਿਆਹ ਕੇ ਆਉਣਾ, ਹਨਾ।
ਹੂੰ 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 ਹੂੰ
ਹੁਣ ਅਸੀਂ ਇੱਕ ਇੱਕ ਤਾਂ ਸਾਡੇ ਟਿੰਗ ਆ।
ਹੂੰ।
ਬਹੁਤ ਮਤਲਬ ਅਸੀਂ ਇਸ ਗੱਲ ਨੂੰ ਲੈ ਕੇ ਨਾ, ਚਾਹੇ ਜ਼ਮੀਨ ਜਾਇਦਾਦ ਵਾਲੇ ਬੰਦੇ ਤਾਂ ਇਸ ਕਰਕੇ ਹੀ ਬਸ ਹੋ ਗਿਆ ਵੀ ਵੰਡੀ ਜਾਣੀ ਆ। ਇੱਕ ਇੱਕ ਬੱਚਾ, ਕੁਛ ਇਹ ਹੋ ਗਿਆ ਵੀ ਸਾਨੂੰ ਖਰਚਾ ਚੱਕਣਾ ਪੈਂਦਾ, ਖਰਚੇ ਸਕੂਲਾਂ ਦੀ ਮਹਿੰਗਾਈ ਹੋ ਗਈ, ਦੋ ਪਾਲਣੇ ਔਖੇ ਆ, ਇੱਕ ਨੂੰ ਚੰਗਾ ਪੜ੍ਹਾ ਲਾਂਗੇ।
ਵੰਡੀ ਜਾਂਦੇ। ਹੂੰ।
ਕਿਵੇਂ ਵੀ ਮਤਲਬ ਬੰਦੇ ਦੀ ਮੈਂਟੈਲਿਟੀ ਇਹ ਬਣ ਗਈ ਵੀ ਇੱਕ ਹੋਵੇ, ਹਨਾ।
ਉਹਦੇ 'ਚ ਵੀ ਤੇਜ਼ੀ ਵਾਲਾ ਜਿਹੜਾ ਕਨਸੈਪਟ ਹੀ ਲਾਗੂ ਹੁੰਦਾ।
ਤੇਜ਼ੀ ਵਾਲਾ ਹੀ ਹੋ ਗਿਆ, ਹਾਂ।
ਤੇ ਇੱਕ ਦਿਨ ਬੰਦਾ ਜਾਂਦਾ ਭੱਜ ਨੱਠ ਕਰਕੇ, ਲਾਲਾ ਲਾਲਾ ਹੋਈ ਜਾਂਦੀ ਹੁੰਦੀ ਹੈ ਜਾਂਦੇ ਨੂੰ, ਡੀਜੇ ਵਾਲੇ ਡੀਜੇ ਵੱਜੀ ਜਾਂਦੇ ਹੁੰਦੇ ਆ, ਔਰ ਤੁਸੀਂ ਉਹਦੇ ਬੰਦਿਆਂ ਦੇ ਜਿਹੜੇ ਰਿਲੇਸ਼ਨ ਤਾਂ ਉਹਨੇ ਖਰਾਬ ਕੀਤੇ ਹੀ ਕੀਤੇ ਆ, ਬੰਦਿਆਂ ਦੇ ਕੰਨ ਵੀ ਉਹਨੇ ਖਰਾਬ ਕੀਤੇ ਆ।
ਹੂੰ ਹੂੰ। ਬਿਲਕੁਲ।
ਉੱਥੇ ਜਾ ਕੇ 2-2.5 ਘੰਟੇ ਤੁਸੀਂ ਇੰਨੇ ਸ਼ੋਰ ਦੇ ਵਿੱਚ ਗੁਜ਼ਾਰਦੇ ਹੋ ਅਤੇ 2 ਦਿਨ ਫਿਰ ਤੁਸੀਂ ਠੀਕ ਨਹੀਂ ਹੁੰਦੇ, ਘਬਰਾਹਟ ਪਈ ਜਾਂਦੀ ਹੈ, ਕਿਸੇ ਦਾ BP ਵਧੀ ਜਾਂਦਾ, ਕਿਸੇ ਦਾ ਕੁਛ ਹੋਈ ਜਾਂਦਾ।
ਹੂੰ ਹੂੰ। ਬਿਲਕੁਲ। ਇਹ ਵੇਖੋ।
ਅਤੇ ਬਾਈ ਜਿਹੜੇ ਉੱਥੇ ਲੜਾਈਆਂ ਕਰਦੇ ਆ ਸ਼ਰਾਬਾਂ ਪੀ ਕੇ, ਜਿਹੜਾ ਪਿੱਛੇ ਜਿਹੇ ਕੇਸ ਜਿਹਾ ਹੋਇਆ, ਉਹ ਗੱਲ ਵੱਖਰੀ ਹੈ।
ਹੂੰ। ਇਹ ਵੇਖੋ ਬਈ ਵੀ ਅੱਗੇ ਅਸੀਂ ਦੋ ਸੂਟ ਸਵਾਉਂਦੇ ਤੇ 4 ਜਾਂ 5 ਦਿਨ ਵਿਆਹ ਵੇਖ ਆਉਂਦੇ। ਹੁਣ ਅਸੀਂ ਸੂਟ 5 ਸਵਾ ਲੈਂਦੇ ਤੇ ਵਿਆਹ 5 ਘੰਟੇ ਵੇਖਦੇ ਹਾਂ। ਹੁਣ ਦਿਖਾਵਾ, ਕਹਿਣ ਦਾ ਮਤਲਬ ਦਿਖਾਵਾ ਵੱਧ ਗਿਆ, ਮੋਹ ਪ੍ਰੇਮ ਟਾਈਮ ਘੱਟ ਗਿਆ, ਸਮਾਂ ਘੱਟ ਗਿਆ।
ਬਿਲਕੁਲ, ਹਰੇਕ ਵਿਆਹ ਤੇ ਨਵਾਂ ਸੂਟ। ਹਾਂ, ਕੋਈ ਗੱਲ ਨਹੀਂ ਬਾਤ ਨਹੀਂ ਹੁੰਦੀ ਯਾਰ, ਉੱਥੇ ਜਾ ਕੇ ਵੇਖ ਦਿਓ, ਉੱਥੇ ਬੈਠੇ ਰਹੋ ਤੁਸੀਂ, ਦੱਸੀ ਨਾ ਢੋਲ ਢਮੱਕਾ ਹੋਈ ਜਾਂਦਾ, ਬੁਰਾ ਹਾਲ ਆ, ਨਾ ਕੁਛ ਲੈਣ ਨਾ ਦੇਣ, ਕੋਈ ਗੱਲ ਸੁਣਦੀ ਨਹੀਂ ਕਿਸੇ ਦੀ।
ਮੇਰੇ ਨਾਲ ਇੱਕ ਨਾ ਮੇਰੇ ਗੱਲ ਯਾਦ ਆ ਗਈ ਆਪਣੀ ਗੱਲ ਚੱਲੀ ਤੋਂ। ਮਨ ਸਾਰਾ ਰੌਲਾ ਤਾਂ ਮਨ ਦਾ ਹੀ ਆ, ਤੇ ਮਨ ਨੂੰ ਅਸਲ ਤਾਂ ਸਾਡੇ ਕਾਬੂ 'ਚ ਰਿਹਾ ਨਹੀਂ।
ਹੂੰ ਹੂੰ
ਵੱਡੇ ਵੱਡੇ ਸੰਤਾਂ ਫਕੀਰਾਂ ਤੋਂ ਨਹੀਂ ਹੋਇਆ, ਪਰ ਕਾਬੂ ਅਸੀਂ ਕਿਤਾਬੀ ਹੋ ਗਏ ਨਾ, ਜਿਵੇਂ ਅਸੀਂ ਕਾਬੂ ਕਰਨ ਵੀ ਉਹਨੂੰ ਇਸ ਤਰ੍ਹਾਂ ਪੈ ਗਏ, ਮਤਲਬ ਧੱਕੇ ਨਾਲ ਆਪਦੇ ਅਸੂਲ ਬਣਾ ਕੇ ਆਪਦੇ ਹਿਸਾਬ ਨਾਲ, ਮੈਂ ਇਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ, ਮੈਂ ਇਸ ਤਰ੍ਹਾਂ ਕਰਨਾ। ਇਹ ਤਾਂ ਐ ਹੋ ਗਿਆ ਯਾਰ ਵੀ ਜਿਵੇਂ ਕੋਈ ਬਹੁਤ ਹੀ ਤੇਜ਼ ਤਰਾਰ ਘੋੜਾ ਹੋਵੇ ਅਥਰਾ, ਤੇ ਅਸੀਂ ਜਦੋਂ ਉਹਨੂੰ ਫੜਨ ਦੇ ਵਿੱਚ ਅਸਫਲ ਹੁੰਦੇ ਹਾਂ ਤੇ ਫਿਰ ਅਸੀਂ ਉਹਦੇ ਤੇ ਉਹਨੂੰ ਭੁੱਖਾ ਤਿਹਾਇਆ ਰੱਖ ਕੇ ਤੇ ਉਹਦੇ ਤੇ ਕਾਠੀ ਪਾ ਲਈਏ।
ਹੂੰ।
ਪਰ ਭੁੱਖਾ ਤਿਹਾਇਆ ਬਿਮਾਰ ਘੋੜੇ ਤੇ ਕਾਠੀ ਪਾਉਣ ਵਾਲਾ ਉਹ ਨਜ਼ਾਰਾ ਤਾਂ ਨਹੀਂ ਨਾ ਜਿਹੜਾ ਅਥਰੇ ਘੋੜੇ ਤੇ ਆਉਂਦਾ ਸੀ ਜੋ ਉਹ ਪਹਿਲਾਂ ਸੀ।
ਨਹੀਂ ਆਉਂਦਾ।
ਉਹ ਉਸੇ ਤਰ੍ਹਾਂ ਹੀ ਅਸੀਂ ਮਨ ਨੂੰ ਕਾਬੂ ਕਰਦੇ ਕਰਦੇ ਉਹਨੂੰ ਬਿਮਾਰ ਕਰ ਲੈਂਦੇ ਹਾਂ।
ਹੂੰ।
ਉਹ ਫਿਰ ਮਨ ਉਹ ਘੋੜੇ ਵਰਗਾ ਹੋ ਜਾਂਦਾ, ਬਿਮਾਰ ਵਰਗਾ, ਫਿਰ ਕੈਦ ਹੋ ਜਾਂਦਾ।
ਕੈਦ ਹੋ ਜਾਂਦਾ।
ਨਾ ਤਾਂ ਉਹ ਮਨ ਕੋਈ ਕ੍ਰੀਏਟਿਵ ਕੰਮ ਕਰਦਾ ਹਨਾ, ਨਾ ਕੋਈ ਉਹ ਪਿਆਰ ਹੀ ਵੰਡ ਸਕਦਾ ਕਿਸੇ ਨੂੰ ਜਾਂ ਸਮਝ ਦੇ ਸਕਦਾ।
ਹੂੰ ਹੂੰ ਹੂੰ
ਸੋ ਜੇ ਤੁਸੀਂ ਆਪਾਂ ਇੱਧਰ ਪੈਂਦੇ ਹਾਂ, ਕਾਬੂ ਕਰਨਾ ਹੀ ਆ, ਤਾਂ ਇਹਦੇ ਪੁਰਾਣੇ ਆਪਾਂ ਜੇ ਆਪਾਂ ਇੰਡੀਆ ਦੇ ਵਿੱਚ ਜਿੰਨਾ ਕਿੱਥੇ ਇਤਿਹਾਸ ਸੀ ਪੁਰਾਣਾ ਵਧੀਆ, ਜੋਗੀਆਂ ਦਾ ਲੈ ਲਓ ਤੁਸੀਂ, ਸੰਤਾਂ ਪੀਰਾਂ ਫਕੀਰਾਂ ਦਾ ਲੈ ਲਓ, ਗੁਰੂ ਨਾਨਕ ਸਾਹਿਬ ਦਾ ਲੈ ਲਓ। ਗੱਲ ਇਹ ਹੈ ਵੀ ਇੱਕ ਪ੍ਰੋਪਰ ਯੋਗ ਸਾਧਨਾ ਨਾਲ ਜੇ ਇਹਨੂੰ ਕਾਬੂ ਕਰਿਆ ਜਾਵੇ, ਮੈਡੀਟੇਸ਼ਨ ਰਾਹੀਂ ਇਹਨੂੰ ਕਾਬੂ ਕਰਿਆ ਜਾਵੇ, ਬੜੀ ਆਸਾਨੀ ਨਾਲ ਚੁਸਤ ਫੁਰਤ ਤੇ ਛਾਲਾਂ ਮਾਰਦਾ ਹੀ ਸਾਡੇ ਕਾਬੂ ਆ ਜਾਣਾ ਨਾ, ਤੇ ਉਹ ਬਈ ਪਿਆਰ ਵੀ ਵੰਡੂਗਾ, ਖੁਸ਼ੀਆਂ ਖੇੜੇ ਵੰਡੂਗਾ।
ਹੂੰ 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 ਹੂੰ।
ਇਹ
ਦੇਖੋ ਮਨ ਤਾਂ ਦੇਖੋ ਬਾਈ ਐਡਾ ਤੇਜ਼ ਬੰਦਿਆਂ ਦੇ ਹੈਗੇ ਆ ਕਿ ਉਹ ਗੱਲ ਤੇਰੇ ਵਾਲੀ ਹੈ ਕਿ ਅਥਰੇ ਘੋੜੇ ਵਾਲੀ ਗੱਲ ਆ ਵੀ ਜੇ ਉਹਨੂੰ ਕਾਬੂ ਕਰਾਂਗੇ ਤਾਂ ਉਹ ਸੱਟ ਮਾਰੂਗਾ ਜਾਂ ਉਹ ਆਪ ਖਾਊਗਾ।
ਹੂੰ ਹੂੰ ਬਿਲਕੁਲ।
ਅਤੇ ਇਹੀ ਮਨ ਦੀ ਗੱਲ ਆ ਵੀ ਮਨ ਸਾਡਾ ਕਿਤੇ ਨਾ ਕਿਤੇ ਹੈ ਹੀ ਨਹੀਂ। ਜੇ ਤੁਸੀਂ ਕਿਤੇ ਬਾਈਕ 'ਤੇ ਚੱਲੇ ਹੋ ਜਾਂ ਕਾਰ 'ਤੇ ਚੱਲੇ ਹੋ, ਆਮ ਆਪਾਂ ਵੇਖਣ ਨੂੰ ਮਿਲਦਾ ਵੀ ਲੋਕ ਇੱਕ ਦੂਜੇ ਦੇ ਵਿੱਚ ਵੱਜਣ ਨੂੰ ਜਾਣੀ ਐਂ ਲੱਗਦਾ ਵੀ ਕਾਹਲੇ ਹੋਏ ਵੀ ਘਰੋਂ ਹੀ ਵਿੱਚ ਵੱਜਣ ਨੂੰ ਨਿਕਲੇ ਆ ਜਾਣੀ ਦੇ ਇੱਕ ਦੂਜੇ ਨੂੰ, ਕੋਈ Patience ਹੈ ਨਹੀਂ।
patience ਹੈ ਨਹੀਂ।
ਕੋਈ ਰੇਲਵੇ ਫਾਟਕ ਲੱਗਿਆ ਪਿਆ, ਉਹਦੇ ਥੱਲੇ ਦੀ ਨਿਕਲੀ ਜਾਂਦੇ ਹੁੰਦੇ ਆ। ਉਹ ਇੱਕ ਵੇਖੀ ਵੀਡੀਓ ਜੀ, ਕੋਈ ਸੀਗਾ ਮੋਟਰਸਾਈਕਲ 'ਤੇ, ਉਹਨੇ ਵਿੱਚ ਫਸਾ ਤਾ, ਉੱਧਰੋਂ ਗੱਡੀ ਆ ਗਈ, ਗੱਡੀ ਨੇ ਟੰਗ ਕੇ ਪਰਾਂ ਮਾਰਿਆ।
ਹੂੰ
ਉਹ ਮਤਲਬ ਯਾਰ ਇੰਨਾ ਵੀ ਸਮਾਜ ਦੇ ਵਿੱਚ ਲਾਲਾ ਲਾਲਾ ਹੀ ਹੋਈ ਪਈ ਆ। ਇਹ ਸਾਰਾ ਕੁਝ ਹੈ ਤਾਂ ਸਾਡੇ ਮਨ ਦੀ ਤੇਜ਼ੀ ਦਾ ਕਾਰਨ।
ਬਾਈ ਸਾਨੂੰ ਨਾ ਸਮਝਣਾ ਪੈਣਾ, ਇੱਕ ਕਾਗਜ਼ ਆ,
ਹੂੰ
ਉਹਦੇ ਤੇ ਕੋਈ ਪਿਆਰ ਲਿਖਦੇ, ਕੋਈ ਕੁਛ ਲਿਖਦੇ, ਕੋਰਾ ਕਾਗਜ਼ ਆ ਨਾ, ਕੋਈ ਉਹਦੇ ਤੇ ਅੱਗ ਲਿਖਦੇ, ਜੇ ਅੱਗ ਲਿਖਦੇ ਕਾਗਜ਼ ਮੱਚਦਾ ਨਹੀਂ ਨਾ ਜਾਂਦਾ।
ਹੂੰ ਹੂੰ। ਨਹੀਂ ਮੱਚਦਾ।
ਇਸੇ ਤਰ੍ਹਾਂ ਜਦੋਂ ਸਾਹਮਣੇ ਵਾਲਾ ਸਾਡੇ ਲਈ ਕੋਈ ਮਾੜੀ ਸੋਚ ਜਾਂ ਅਪਸ਼ਬਦ ਬੋਲ ਦਿੰਦਾ, ਉਹਨੇ ਆਪਦੇ ਮੂੰਹ ਨਾਲ ਬੋਲੇ, ਉਹਦੀ ਆਪਦੀ ਜ਼ਹਿਨੀਅਤ ਉਹ ਹਨਾ, ਤੇ ਅਸੀਂ ਅਪਸੈਟ ਅਸੀਂ ਹੋ ਜਾਂਦੇ, ਸਾਨੂੰ ਕਈ ਕਈ ਦਿਨ ਨੀਂਦ ਨਹੀਂ ਆਉਂਦੀ, ਅਸੀਂ ਗੋਲੀਆਂ ਖਾਂਦੇ ਹਾਂ, ਅਸੀਂ ਲੜਦੇ ਹਾਂ, ਅਸੀਂ ਉਹਨੂੰ ਡਬਲ ਸ਼ਬਦ ਬੋਲਦੇ ਹਾਂ, ਕੱਢ ਕੱਢ ਕੇ ਉਹਦੇ ਪਿਛਲੇ ਖਾਨਦਾਨ ਨੂੰ ਮੰਦਾ ਬੋਲਦੇ ਹਾਂ ਨਾ।
ਹੂੰ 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 ਹੂੰ।
ਵੀ ਅਸੀਂ ਕਾਗਜ਼ ਵਾਂਗੂ ਕਿਉਂ ਨਹੀਂ ਜਿਉਂਦੇ? ਵੀ ਜੇ ਉਹਨੇ ਅੱਗ ਲਿਖਤਾ ਕਾਗਜ਼ ਕਿਹੜਾ ਮੱਚ ਗਿਆ, ਉਹ ਆਪਦੇ ਮੂੰਹ ਨਾਲ ਬੋਲ ਗਿਆ ਨਾ।
ਹਾਂ, ਤੇਰੇ ਤੇ ਕੀ ਅਸਰ ਹੋਣਾ, ਤੇਰੇ ਤੇ ਕੀ ਅਸਰ ਹੋਣਾ, ਕੁਛ ਵੀ ਨਹੀਂ।
ਅਸੀਂ ਤਾਂ ਸਫੇਦ ਆ ਨਾ ਦੁੱਧ ਵਰਗੇ,
ਬਿਲਕੁਲ। ਉਹ ਕਹਿੰਦੇ ਜੇ ਤੁਸੀਂ ਕਿਸੇ ਦੀ ਗਾਲ ਕੱਢੀ ਨਾਲ ਗੁੱਸਾ ਕਰਦੇ ਹੋ ਨਾ, ਤੁਹਾਡੀ ਜਿਹੜੀ, ਹਾਂ, ਤੁਹਾਡੇ ਵਿੱਚ ਚੇਂਜਸ ਆਉਂਦੇ ਨੇ, ਉਹਦਾ ਨੁਕਸਾਨ ਤੁਹਾਨੂੰ ਜ਼ਿਆਦਾ ਹੁੰਦਾ ਗਾਲ ਕੱਢਣ ਵਾਲੇ ਨੂੰ।
ਤੁਸੀਂ ਬਿਮਾਰ ਹੋ। ਸਿੱਧੀ ਗੱਲ ਆ, ਜੇ ਕਿਸੇ ਦੀ ਗਾਲ ਕੱਢੀ ਤਾਂ ਅਸੀਂ ਗੁੱਸਾ ਕਰਦੇ ਹਾਂ ਤਾਂ ਸਮਝ ਲਓ ਅਸੀਂ ਬਿਮਾਰ ਹਾਂ ਯਾਰ।
ਬਿਲਕੁਲ ਜੀ। ਤਾਂ ਲੋਕ ਤੁਹਾਨੂੰ ਦੱਸੀ ਨਾ ਕਿ ਇੱਥੇ ਬਿਨਾਂ ਗਾਲ ਕੱਢੀ ਤੋਂ ਹੀ ਵੀ ਐਂ ਕਹਿੰਦੇ ਆ ਵੀ ਅਸੀਂ ਯਾਰ ਸਾਡੇ ਨਾਲ ਵੀ ਜਿਵੇਂ ਮੁੱਲ ਦੀ ਲੜਾਈ ਵਾਲੀ ਗੱਲ ਆ।
ਲੜਾਈ ਦੇ ਤਰੀਕੇ ਬਦਲ ਗਏ, ਰੋਸਿਆਂ ਦੇ ਤਰੀਕੇ ਬਦਲ ਗਏ। ਅੱਗੇ ਲੋਕ ਮਰਦੇ ਸੀ ਅਣਖ ਆਬਰੂ ਲਈ, ਅੱਗੇ ਲੋਕ ਮਰਦੇ ਸੀ ਜਦੋਂ ਦੇਸ਼ 'ਤੇ ਕੋਈ ਦੁਸ਼ਮਣ ਚੜ੍ਹ ਕੇ ਆਉਂਦਾ ਸੀ, ਸਾਡੇ ਫਸਲਾਂ ਲੁੱਟਦਾ ਸੀ, ਸਾਡੀਆਂ ਧੀਆਂ ਭੈਣਾਂ ਨੂੰ ਉਧਾਲਦਾ ਸੀ, ਹੈ ਨਾ।
ਹੂੰ।
ਹੁਣ ਲੋਕ ਲੜਦੇ ਆ ਸੋਸ਼ਲ ਸਾਈਟਾਂ 'ਤੇ, ਫੈਸ਼ਨ ਪਿੱਛੇ, ਕਲਾਕਾਰਾਂ ਪਿੱਛੇ
ਆ ਲਾਈਵ ਹੋ ਹੋ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਵੀ ਜੇ ਗਾਲਾਂ ਕੱਢਣੀਆਂ ਸਿੱਧੀਆਂ ਕੱਢ ਲਓ ਯਾਰ ਜਾ ਕੇ, ਤੁਸੀਂ ਲੋਕਾਂ ਨੂੰ ਕਾਹਦੇ ਲਈ ਸੁਣਾਉਣੇ ਹੋ?
ਗਾਲਾਂ ਕੱਢੀ ਜਾਣਾ। ਬਿਲਕੁਲ ਉਹੀ ਤਾਂ ਗੱਲ ਆ ਨਾ ਵੀ ਥੋੜ੍ਹਾ ਮਨ ਕਾਬੂ ਤੋਂ ਬਾਹਲਾ ਬਾਹਰ ਹੋ ਗਿਆ ਨਾ।
ਹਾਂ। ਅੱਛਾ, ਜਦੋਂ ਬਈ ਇਸ ਤਰ੍ਹਾਂ ਦਾ ਕੋਈ ਇੱਕ ਕੋਈ ਫਨਕਾਰ ਜਾਂ ਕੋਈ ਸਟਾਰ ਕਰਦਾ ਨਾ, ਤੇ ਉਹਨੂੰ ਵੇਖ ਕੇ ਮਾਤੜ ਲੋਕ ਆਟੋਮੈਟਿਕਲੀ ਕਰਨ ਲੱਗ ਜਾਂਦੇ ਆ।
ਹੂੰ ਹੂੰ।
ਇੱਕ ਫੈਸ਼ਨ ਬਣ ਜਾਂਦਾ, ਟਰੈਂਡ ਬਣ ਜਾਂਦਾ ਇੱਕ।
ਬਾਈ ਜੀ, ਜਿੰਨੀ ਕੁ ਫੀਲਿੰਗ 82, 87, 88 ਤੀਕਰ ਧਰਮਿੰਦਰ ਲੈਂਦਾ ਸੀ ਨਾ, ਉਹ ਨਹੀਂ ਹੁਣ ਹਰੇਕ ਲੈਂਦਾ ਫੇਸਬੁੱਕ 'ਤੇ, ਮੈਂ ਧਰਮਿੰਦਰ ਹੀ ਆ।
ਹੂੰ ਹੂੰ ਹੂੰ
ਅਕਸਰ ਹੀ ਤੁਸੀਂ ਵੀ ਆਪਦੀ ਪੀੜ੍ਹੀ ਥੱਲੇ ਸੱਪ ਬੈਠਾ ਉਹ ਨਹੀਂ ਦਿੰਦਾ, ਦੂਜੇ ਦੀ ਪੀੜ੍ਹੀ ਥੱਲੇ ਆਖਾਂਗੇ ਤੇਰੀ ਪੀੜ੍ਹੀ ਥੱਲੇ ਕੀੜੀ ਲੱਗਦੀ ਆ।
ਹੂੰ। ਕੀੜੀ ਕੀੜੀ ਦੱਸਿਆ। ਬਾਕੀ ਪਤਾ ਇੱਕ ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਣੀ ਹੈ, ਆਪਾਂ ਇੱਥੇ ਦੋ ਬੰਦੇ ਬੈਠੇ ਆ, ਦੋਨਾਂ ਬੰਦਿਆਂ ਦੀ ਬੈਕਗ੍ਰਾਉਂਡ ਜਿਹੜੀ ਦੇ ਵਿੱਚ ਆਪਣੀ ਪਰਵਰਿਸ਼ ਹੋਈ ਆ ਉਹ ਵੱਖਰੀ ਵੱਖਰੀ ਆ।
ਹੂੰ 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 ਹੂੰ। ਬਿਲਕੁਲ।
ਤੇ ਇਹ ਜਿਹੜਾ ਸੋਸ਼ਲ ਮੀਡੀਆ ਹੈਗਾ, ਇਹ ਪਲੇਟਫਾਰਮ ਤਾਂ ਹੁਣ ਸਾਰਿਆਂ ਲਈ ਓਪਨ ਆ।
ਹੂੰ
ਕੋਈ ਇੱਕ ਵਿਸ਼ਾ, ਉਹ ਵਿਸ਼ੇ ਦੇ ਉੱਤੇ ਦੋ ਬੰਦੇ ਜਾਂ ਚਾਰ ਬੰਦੇ ਰਾਏ ਦੇ ਰਹੇ ਆ, ਉਹਨਾਂ ਕੋਲੇ ਜਿੰਨਾ ਗਿਆਨ ਆ, ਜਿੰਨੀ ਨੌਲੇਜ ਆ, ਜਿਸ ਬੈਕਗ੍ਰਾਉਂਡ ਦੇ ਵਿੱਚੋਂ ਉਹ ਵੱਡੇ ਹੋਏ ਆ, ਉਸ ਬੇਸ ਤੇ ਹੀ ਦੇਣਗੇ ਨਾ ਉਹ ਰਾਏ।
ਹੂੰ ਹੂੰ। ਬਿਲਕੁਲ ਸਹੀ ਗੱਲ।
ਤੇ ਜਦੋਂ ਇੰਨੇ ਬੰਦੇ ਕਿਸੇ ਟੌਪਿਕ ਤੇ ਰਾਏ ਦਿੰਦੇ ਆ, ਕਿਸੇ ਦੀ ਕੋਈ ਰਾਏ ਹੋ ਸਕਦੀ ਹੈ, ਕਿਸੇ ਦੀ ਕੋਈ ਹੋ ਸਕਦੀ ਹੈ, ਕਿਉਂਕਿ ਜਿੰਨਾ ਤੁਹਾਡੇ ਕੋਲੇ ਗਿਆਨ ਦਾ ਭੰਡਾਰ ਆ, ਉਸ ਬੇਸ ਤੇ ਐਨਾਲਿਸਿਸ ਕਰਕੇ ਤੁਸੀਂ ਉਹਦੇ ਬਾਰੇ ਕੋਈ ਆਪਦੀ ਰਾਏ ਦਿਓਗੇ।
ਹੂੰ ਹੂੰ। ਬਿਲਕੁਲ।
ਤੇ ਉੱਥੇ ਫਿਰ ਰੌਲਾ ਪੈ ਜਾਂਦਾ। ਗੱਲ ਫਿਰ ਕਿ ਗੱਲ ਕਿਸੇ ਦੀ ਸੁਣਦਾ ਕੋਈ ਹੈ ਨਹੀਂ, ਗੱਲ ਸਮਝਦਾ ਕੋਈ ਹੈ ਨਹੀਂ।
ਬਾਕੀ ਯਾਰ ਇੱਕ ਹੋਰ ਵੇਖੋ ਮਾਨਸਿਕਤਾ, ਫਰਜ਼ ਕਰੋ ਕੋਈ ਕਿਸੇ ਕਿੱਤੇ 'ਚ ਡਾਕਟਰ ਆ ਬੰਦਾ, ਹਨਾ, ਮਾਹਰ ਆ, ਉਸਨੇ ਉਸ ਵਿਸ਼ੇ 'ਤੇ ਰਾਏ ਦੇਤੀ, ਸਾਨੂੰ ਨਹੀਂ ਚੰਗੀ ਲੱਗੀ, ਉਹ ਵੀ ਬੰਦਾ ਆਮ ਹੀ ਆ, ਬਥੇਰੇ ਡਾਕਟਰ ਇੱਥੇ ਕਿਹੜਾ ਇੱਕ ਆ, ਜੇ ਬਟ ਉਹਨੇ ਰਾਏ ਦੇਤੀ ਜਾਂ ਉਹਨੇ ਕੋਈ ਗੱਲ ਕਹਿਤੀ, ਸਾਨੂੰ ਐਂ ਲੱਗਦਾ ਕਿਤੇ ਅੱਗ ਲੱਗ ਚੱਲੀ ਹੈ ਯਾਰ।
ਹੂੰ ਹੂੰ। ਬਿਲਕੁਲ। ਹੂੰ ਹੂੰ
ਇੱਕ ਬੰਦੇ ਨੇ ਗੱਲ ਕਹਿਤੀ ਉਦੋਂ ਉਹਦੀ ਵੱਡੀ ਨਹੀਂ ਹੁੰਦੀ, ਜਦੋਂ ਅਸੀਂ ਉਸ ਦੇ ਵਿਰੋਧ 'ਚ ਖੜੇ ਹੁੰਦੇ ਹਾਂ ਉਦੋਂ ਵੱਡੀ ਹੁੰਦੀ ਆ।
ਹੂੰ ਹੂੰ। ਉਦੋਂ ਵੱਡੀ ਹੋ ਜਾਂਦੀ।
ਹਾਂ, ਅਸੀਂ ਅਹਿਮੀਅਤ ਦੇ ਦਿੰਦੇ ਹਾਂ ਉਹ ਬੰਦੇ ਨੂੰ ਜਦੋਂ ਉਦੋਂ ਗੱਲ ਵੱਡੀ ਹੁੰਦੀ ਹੈ,
ਹਾਂ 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 ਹਾਂ। ਆਪਣੇ ਆਪ ਵੱਡਾ ਕਰ ਦਿੰਦੇ ਆ ਗੱਲ।
ਆਪਣੇ ਆਪ ਵੱਡਾ ਕਰ ਦਿੰਦੇ।
ਗੱਲ ਜਿਵੇਂ ਜਿਵੇਂ ਅੱਗੇ ਟਰੈਵਲ ਕਰੀ ਜਾਂਦੀ ਹੈ, ਵੱਡੀ ਹੋਈ, ਤੇ ਗੱਲ ਜਿਵੇਂ ਜਿਵੇਂ ਬਾਈ ਟਰੈਵਲ ਕਰਦੀ ਹੈ ਨਾ, ਉਹਦਾ ਰੂਪ ਵੀ ਬਦਲ ਜਾਂਦਾ। ਜਿਹੜੀ ਗੱਲ ਸ਼ੁਰੂ ਹੋਈ ਹੁੰਦੀ ਆ, ਐਂਡ ਤੱਕ ਜਾਂਦੀ ਜਾਂਦੀ ਉਹ ਰਹਿੰਦੀ ਨਹੀਂ, ਕੁਝ ਹੋਰ ਹੀ ਬਣ ਜਾਂਦਾ।
ਬਾਕੀ ਬਈ ਦੁਨੀਆ ਇਹ ਇੱਥੇ ਚੰਗਾ ਵੀ ਬੋਲ ਮੱਤਾਂ ਦੇਣ ਵਾਲੇ ਵੀ ਆ, ਇੱਥੇ ਗਲਤ ਰਾਇਆਂ ਦੇਣ ਵਾਲੇ ਵੀ ਆ। ਉਹ ਤਾਂ ਸਾਡੀ ਮਾਨਸਿਕਤਾ ਵੀ ਅਸੀਂ ਕੀ ਝੋਲੀ ਪਾਉਣਾ। ਜੇ ਅਸੀਂ ਕਿਸੇ ਦੀਆਂ ਗਾਲਾਂ ਝੋਲੀ ਪਾ ਕੇ ਸਾਰੀ ਰਾਤ ਸੌਂਦੇ ਨਹੀਂ, ਤੜਫੀ ਜਾਂਦੇ ਹਾਂ, ਗੋਲੀਆਂ ਖਾਈ ਜਾਂਦੇ ਹਾਂ, ਤਾਂ ਫਿਰ ਸਾਨੂੰ ਆਪਣੇ ਆਪ ਨੂੰ ਬਦਲਣਾ ਚਾਹੀਦਾ।
ਹੂੰ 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 ਹੂੰ। ਦੇਖ ਜਦੋਂ, ਬਿਲਕੁਲ ਬਾਈ, ਜਦੋਂ ਐਡਾ ਵੱਡਾ ਪਲੇਟਫਾਰਮ ਹੋ ਜੇ ਨਾ, ਦੁਨੀਆ ਕਹਿੰਦੇ ਇੱਕ ਗਲੋਬਲ ਮੰਡੀ ਬਣ ਜੇ, ਇੱਕ ਗਲੋਬਲ ਵਿਲੇਜ ਬਣ ਜੇ, ਪਿੰਡ ਬਣ ਜੇ, ਉਦੋਂ ਆਪਾਂ ਉਸ ਪਿੰਡ ਦੇ ਵਿੱਚ ਜੇ ਕੋਈ ਹੂਕ ਮਾਰਾਂਗੇ ਤਾਂ ਉਹ ਅੱਗੋਂ ਜਵਾਬ ਵੀ ਉਨੇ ਹੀ ਜ਼ਿਆਦਾ ਆਉਣਗੇ, ਕਿਉਂਕਿ ਪਿੰਡ ਬਹੁਤ ਵੱਡਾ ਬਣ ਗਿਆ।
ਸ਼ੁਰੂਆਤ ਆਪਣੇ ਆਪ ਤੋਂ ਕਰੋ, ਪਰਿਵਾਰ ਬਦਲ ਜੂ, ਦੁਨੀਆ ਬਦਲ ਜੂ। ਬਿਲਕੁਲ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜੇ ਹੁਣ ਉਹਦੇ ਵਿੱਚ ਆਪਾਂ ਇਸ ਧੀਰਜ ਨੂੰ ਲੈ ਕੇ ਜਾਂ ਸਹਿਜਤਾ ਨੂੰ ਲੈ ਕੇ ਨਹੀਂ ਚੱਲਦੇ ਕਿ ਯਾਰ ਕੋਈ ਗੱਲ ਨਹੀਂ, ਜੇ ਕੋਈ ਬੋਲੀ ਜਾਂਦਾ ਤਾਂ ਸਾਰਿਆਂ ਦੇ ਜਵਾਬ ਵੀ ਨਹੀਂ ਦਿੱਤੇ ਜਾ ਸਕਦੇ, ਤਾਂ ਫੇਰ ਬਈ ਉਹਦੇ ਵਿੱਚ ਸਰਵਾਈਵ ਕਰਨਾ, ਕੱਟਣਾ ਔਖਾ ਹੋ ਜਾਂਦਾ ਬੰਦੇ ਨੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀ ਉਮਰ ਲਾਤੀ ਉਦਾਸੀਆਂ ਤੇ, ਚਾਰ ਉਦਾਸੀਆਂ ਕਰੀਆਂ ਏਡੀਆਂ ਏਡੀਆਂ ਵੱਡੀਆਂ, ਤੇ ਉਹਨਾਂ ਨੇ ਕਿੰਨੇ ਬੰਦਿਆਂ ਨਾਲ ਬਹਿਸ ਕਰੀ, ਕਿੰਨੇ ਸਾਧਾਂ ਨਾਲ, ਕਿੰਨੇ ਵਿਦਵਾਨਾਂ ਨਾਲ, ਹਨਾ?
ਹੂੰ
ਕਿਸੇ ਨਾਲ ਲੜੇ?
ਹੂੰ
ਬਿਲਕੁਲ ਵੀ ਨਹੀਂ। ਮਤਲਬ ਵਿਚਾਰ ਅਗਲੇ ਦੇ ਸੁਣਨ ਦਾ ਵੀ ਮਾਦਾ ਚਾਹੀਦਾ, ਅਗਲੇ ਨੂੰ ਕਹਿਣ ਦਾ ਵੀ ਮਤਲਬ ਬੰਦੇ ਨੂੰ ਸੈਂਸ ਚਾਹੀਦੀ ਹੈ ਵੀ ਇਹ ਕਿੱਥੋਂ ਕਿਹੜੇ ਐਂਗਲ ਤੋਂ ਗੱਲ ਸਮਝੂ ਜਾਂ ਇਹ ਸਮਝਣ ਦੇ ਯੋਗ ਆ ਜਾਂ ਨਹੀਂ।
ਹੂੰ।
ਔਰ ਐਵੇਂ ਬਹਿਸ ਕਰੀ ਜਾਣੀ, ਵਾਦ ਵਿਵਾਦ 'ਚ ਪੈਣਾ, ਆਪ ਦੀ ਸ਼ਾਂਤੀ ਭੰਗ ਕਰ ਲੈਣੀ।
ਬਈ ਉਹ ਕਹਿੰਦੇ ਨਾ, ਜੇ ਤੁਸੀਂ ਚੰਗਾ ਸਪੀਕਰ ਬਣਨਾ ਤਾਂ ਤੁਹਾਨੂੰ ਚੰਗਾ ਸਰੋਤਾ ਬਣਨਾ ਪਊਗਾ।
ਹੂੰ। ਬਿਲਕੁਲ ਬਿਲਕੁਲ
ਜੇ ਤੁਸੀਂ ਚੰਗਾ ਬੁਲਾਰਾ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਚੰਗਾ ਸੁਣਨ ਵਾਲਾ ਬਣਨਾ ਪਊਗਾ। ਅਤੇ ਸੁਣਨ ਦਾ ਤਾਂ ਅੱਜ ਕੱਲ੍ਹ ਹੈ ਹੀ ਨਹੀਂ ਟਰੈਂਡ ਬਾਈ, ਸੁਣਦਾ ਤਾਂ ਹੈ ਹੀ ਨਹੀਂ ਕਿਸੇ ਦੀ ਕੋਈ।
ਬਿਲਕੁਲ ਬਿਲਕੁਲ ਬਿਲਕੁਲ। ਨਾ,
5 ਮਿੰਟ ਵੀ ਤੁਸੀਂ ਕਿਸੇ ਦੀ ਗੱਲ ਨੂੰ ਤੁਸੀਂ ਵਿੱਚੋਂ, ਅਗਲਾ ਵਿੱਚੋਂ ਬੋਲਣ ਲੱਗ ਜੂਗਾ ਬਿਨਾਂ ਤੁਹਾਡੀ ਗੱਲ ਕੰਪਲੀਟ ਕੀਤੇ।
ਨਹੀਂ ਸੁਣ, ਨਹੀਂ, ਤਵੱਜੋ ਬਹੁਤ ਘੱਟ ਗਈ।
ਤਾਂ ਗੱਲਬਾਤ ਦਾ ਜਿਹੜਾ ਸਮਰੀ ਆ, ਸਿੱਟਾ, ਉਹ ਇਹੀ ਆ ਕਿ ਕਿਤੇ ਨਾ ਕਿਤੇ ਸਹਿਜਮਤਾ, ਧੀਰਜ ਜ਼ਿੰਦਗੀ ਦੇ ਵਿੱਚ ਹੋਣੀ ਚਾਹੀਦੀ ਆ।
ਬਿਲਕੁਲ
ਕਾਹਲਾਪਣ ਛੱਡ ਕੇ ਕਿਤੇ ਨਾ ਕਿਤੇ ਆਪਣੇ ਮਨ ਦੇ ਉੱਤੇ, ਆਪਣੇ ਮਾਈਂਡ ਦੇ ਉੱਤੇ, ਆਪਣੇ ਆਪ ਦੇ ਉੱਤੇ ਆਪਾਂ ਨੂੰ ਅਮਨਦੀਪ ਨਿਗਾਹ ਮਾਰਨੀ ਚਾਹੀਦੀ ਹੈ ਅਤੇ ਠਹਿਰਾਵ ਨਾਲ ਜ਼ਿੰਦਗੀ ਜੀਣੀ ਚਾਹੀਦੀ ਹੈ, ਫੇਰ ਹੀ ਜ਼ਿੰਦਗੀ ਜਿਉਣ ਦਾ ਅਸਲ ਮਜ਼ਾ।
ਬਿਲਕੁਲ ਬਿਲਕੁਲ। ਹਾਂ।
ਪ੍ਰੋਗਰਾਮ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।